ਹਾਲੇਲੂਇਆ। ਅੱਜ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਵਿੱਚੋਂ ਸਿੱਖਾਂਗੇ ਮੱਤੀ ਉਹਦਾ ਪੰਜ ਉਹਦੀ ਗਿਆਰਾਂ ਤੇ ਬਾਰਾਂ ਆਇਤ ਵਿੱਚੋਂ। ਵਚਨ 'ਚ ਲਿਖਿਆ, ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰ ਇੱਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਆਨੰਦ ਹੋਵੋ, ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ। ਇਸ ਲਈ ਜੋ ਉਹਨਾਂ ਨੇ ਤੁਹਾਥੋਂ ਅਗਲਿਆਂ ਨਬੀਆਂ ਨੂੰ ਵੀ ਇਸੇ ਤਰ੍ਹਾਂ ਸਤਾਇਆ ਸੀ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ, ਪ੍ਰਭੂ ਯੀਸੂ ਮਸੀਹ ਕਹਿੰਦੇ, ਆਨੰਦ ਹੋਵੋ, ਖੁਸ਼ੀ ਕਰੋ, ਕਿਉਂਕਿ ਤੁਹਾਡਾ ਫਲ ਸਵਰਗ ਵਿੱਚ ਬਹੁਤ ਆ। ਜੇ ਲੋਕ ਤੁਹਾਨੂੰ ਮੇਰੇ ਕਾਰਨਾਂ ਦਾ ਬੋਲੀਆਂ ਮਾਰਦੇ ਨੇ, ਮੇਰੇ ਕਾਰਨ ਤੁਹਾਨੂੰ ਸਤਾਉਂਦੇ ਨੇ, ਮੇਰੇ ਕਾਰਨ ਤੁਹਾਡੇ ਉੱਤੇ ਝੂਠ ਮੂਠ ਦੋਸ਼ ਲਾਉਂਦੇ ਆ, ਮੇਰੇ ਕਾਰਨ ਤੁਹਾਨੂੰ ਫਟਕਾਰਦੇ ਆ, ਮੇਰੇ ਕਾਰਨ ਤੁਹਾਡੇ ਉੱਤੇ ਸਿਰ ਹਿਲਾਉਂਦੇ ਆ, ਮੇਰੇ ਕਾਰਨ ਤੁਹਾਨੂੰ ਬੁਰੀਆਂ ਗੱਲਾਂ ਬੋਲਦੇ ਆ, ਤਾਂ ਯਿਸੂ ਮਸੀਹ ਨੇ ਕਿਹਾ, ਖੁਸ਼ੀ ਕਰੋ, ਆਨੰਦ ਹੋਵੋ, ਕਿਉਂਕਿ ਤੁਹਾਡਾ ਫਲ ਸਵਰਗ ਵਿੱਚ ਬਹੁਤ ਆ। ਆਂਦਾ ਇਸ ਲਈ ਜੋ ਉਹਨਾਂ ਨੇ ਤੁਹਾਥੋਂ ਅਗਲਿਆਂ ਨਬੀਆਂ ਨੂੰ ਵੀ ਇਸੇ ਤਰ੍ਹਾਂ ਸਤਾਇਆ ਸੀ। ਤੁਸੀਂ ਪਰਮੇਸ਼ਰ ਦੇ ਚੁਣੇ ਹੋਏ ਲੋਕ ਹੋ, ਤੁਸੀਂ ਪਰਮੇਸ਼ਰ ਦੀ ਸੰਤਾਨ ਹੋ। ਤਾਂ ਕਿਉਂਕਿ ਉਹ ਸੰਸਾਰ ਦੇ ਲੋਕ ਨੇ, ਸੰਸਾਰ ਦੇ ਲੋਕ ਉਹ ਤੁਹਾਨੂੰ ਸਤਾਉਣਗੇ, ਕਿਉਂਕਿ ਤੁਸੀਂ ਆਤਮਿਕ ਹੋ, ਪਰਮੇਸ਼ਰ ਦੇ ਚੁਣੇ ਹੋਏ ਹੋ। ਹਾਲੇਲੂਇਆ। ਤਾਂ ਪਰਮੇਸ਼ਰ ਦਾ ਸਾਨੂੰ ਵਚਨ ਦੱਸਦਾ, ਜਦ ਲੋਕ ਤੁਹਾਡੇ ਉੱਤੇ ਦੋਸ਼ ਲਾਉਣਗੇ, ਤੁਹਾਡੇ ਬੋਲੀਆਂ ਮਾਰਨਗੇ, ਤੁਹਾਨੂੰ ਬੁਰਾ ਭਲਾ ਬੋਲਣਗੇ, ਤਾਂ ਤੁਸੀਂ ਖੁਸ਼ੀ ਕਰੋ, ਆਨੰਦ ਹੋਵੋ, ਕਿਉਂਕਿ ਤੁਹਾਡਾ ਫਲ ਸਵਰਗ ਵਿੱਚ ਬਹੁਤ ਆ। ਇਸ ਕਰਕੇ ਕਦੇ ਵੀ ਨਿਰਾਸ਼ ਨਾ ਹੋਵੋ, ਕਦੇ ਵੀ ਹਿੰਮਤ ਨਾ ਹਾਰੋ, ਕਿਉਂਕਿ ਉਹ ਸੰਸਾਰ ਦੇ ਲੋਕ ਨੇ। ਵਚਨ 'ਚ ਲਿਖਿਆ, ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਤੁਹਾਨੂੰ ਇਸ ਸੰਸਾਰ ਵਿੱਚੋਂ ਚੁਣ ਲਿਆ ਕਿ ਤੁਸੀਂ ਸੰਸਾਰ ਦੇ ਨਹੀਂ, ਤੁਸੀਂ ਪਰਮੇਸ਼ਵਰ ਦੇ ਲੋਕ ਹੋ। ਕਹਿੰਦਾ ਮੈਂ ਤੁਹਾਨੂੰ ਸੰਸਾਰ ਵਿੱਚੋਂ ਚੁਣ ਲਿਆ, ਤੁਸੀਂ ਪਰਮੇਸ਼ਵਰ ਦੇ ਚੁਣੇ ਹੋਏ ਹੋ। ਆਂਦਾ ਜੇ ਤੁਸੀਂ ਸੰਸਾਰ ਦੇ ਹੁੰਦੇ ਤੇ ਸੰਸਾਰ ਤੁਹਾਨੂੰ ਆਪਣੇ ਵਾਂਗ ਪਿਆਰ ਕਰਦਾ। ਜਦੋਂ ਅਸੀਂ ਪਹਿਲਾਂ ਸੰਸਾਰ ਦੇ ਸਾਂ, ਅਸੀਂ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਜਾਣਦੇ ਸੀ, ਤਾਂ ਅਸੀਂ ਸੰਸਾਰ ਦੇ ਸਾਂ ਤੇ ਸੰਸਾਰ ਸਾਨੂੰ ਕਿਵੇਂ ਪਿਆਰ ਕਰਦਾ ਸੀ, ਸਾਡੇ ਰਿਸ਼ਤੇਦਾਰ ਸਾਨੂੰ ਕਿੱਦਾਂ ਪਿਆਰ ਕਰਦੇ ਸੀ, ਸਾਡੇ ਭੈਣ ਭਰਾ ਸਾਨੂੰ ਕਿਵੇਂ ਪਿਆਰ ਕਰਦੇ ਸੀ, ਸਾਡਾ ਆਂਢ ਗੁਆਂਢ ਸਾਨੂੰ ਕਿਵੇਂ ਪਿਆਰ ਕਰਦਾ ਸੀ, ਹਰ ਜਨ ਸਾਨੂੰ ਕਿੰਨਾ ਪ੍ਰੇਮ ਕਰਦਾ ਸੀ, ਕਿਉਂਕਿ ਉਦੋਂ ਅਸੀਂ ਕੀ ਸਾਂ? ਸੰਸਾਰ ਦੇ। ਜਦ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸੰਸਾਰ ਵਿੱਚ ਚੁਣ ਲਿਆ, ਤਾਂ ਉਸੇ ਸੰਸਾਰ ਨੇ ਸਾਨੂੰ ਝੂਠ ਮੂਠ ਗੱਲਾਂ ਕੀਤੀਆਂ, ਉਹ ਸੰਸਾਰ ਨੇ ਸਾਨੂੰ ਬੇਇੱਜ਼ਤ ਕੀਤਾ, ਉਹ ਸੰਸਾਰ ਨੇ ਸਾਨੂੰ ਗਾਲੀ ਗਲੋਚ ਕੀਤਾ, ਉਹ ਸੰਸਾਰ ਨੇ ਸਾਡੇ ਉੱਤੇ ਦੋਸ਼ ਲਾਏ, ਉਹ ਸੰਸਾਰ ਨੇ ਸਾਨੂੰ ਬੁਰੀਆਂ ਗੱਲਾਂ ਬੋਲੀਆਂ।
ਹਾਲੇਲੂਇਆ। ਇਸ ਕਰਕੇ ਕਦੇ ਵੀ ਘਬਰਾਉਣਾ ਨਹੀਂ। ਵਚਨ 'ਚ ਲਿਖਿਆ ਪ੍ਰਭੂ ਯਿਸੂ ਮਸੀਹ ਦੇ, ਜਦ ਲੋਕ ਤੁਹਾਨੂੰ ਮੇਰੇ ਕਾਰਨ ਬੋਲੀਆਂ ਮਾਰਨ ਤੇ ਖੁਸ਼ ਹੋਵੋ, ਆਨੰਦ ਹੋਵੋ, ਉਛਲੋ ਕੁੱਦੋ, ਕਿਉਂਕਿ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ। ਹਾਲੇਲੂਇਆ। ਤੁਸੀਂ ਪਰਮੇਸ਼ਵਰ ਦੀ ਚੁਣੀ ਹੋਈ ਸੰਤਾਨ ਹੋ, ਤੁਸੀਂ ਪਰਮੇਸ਼ਵਰ ਦੇ ਲੋਕ ਹੋ। ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਦੁਆਰਾ ਬਹੁਤਾਈ ਦੇ ਨਾਲ ਬਰਕਤ ਦੇਵੇ, ਆਸ਼ੀਸ਼ ਦੇ। ਸਭਨਾਂ ਨੂੰ ਜੈ ਮਸੀਹ ਦੀ।